ਸਟਾਰਟ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਲੋਕ ਮੰਚ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ ਤੇ ਇਸ ਲਾਈਵ ਕਾਲਿੰਗ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਆਧਾਰਿਤ ਵਿਸ਼ਿਆਂ ਨੂੰ ਲੈ ਕੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ ਤੇ ਫੋਨ ਕਰਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ, ਆਪਣੀ ਰਾਏ ਸਾਡੇ ਸਨਮੁਖ ਰੱਖ ਸਕਦੇ ਹੋ ਤੇ ਸਾਡੇ ਦਰਸ਼ਕਾਂ ਤੱਕ ਆਪਣਾ ਕੋਈ ਸੰਦੇਸ਼ਾ ਜਾਂ ਫਿਰ ਕੋਈ ਮੈਸੇਜ ਜਾਂ ਫਿਰ ਕੋਈ ਸਮੱਸਿਆ ਜਿਹੜੀ ਹੈ ਉਹ ਪਹੁੰਚਾ ਸਕਦੇ ਹੋ। ਤੇ ਸਾਡੀ ਕੋਸ਼ਿਸ਼ ਤਾਂ ਇਹੀ ਹੁੰਦੀ ਹੈ ਕਿ ਵੱਖ-ਵੱਖ ਮੁੱਦਿਆਂ ਉੱਤੇ ਤੁਹਾਡੇ ਵਿਚਾਰ ਜਾਣਨ ਦੀ ਕੋਸ਼ਿਸ਼ ਕਰੀਏ, ਤੁਹਾਡੇ ਗਲੀ ਮੁਹੱਲਿਆਂ ਦੇ ਵਿੱਚ ਕੰਮ ਹੋ ਰਹੇ ਨੇ ਕਿ ਨਹੀਂ, ਤੁਹਾਡੇ ਆਲੇ ਦੁਆਲੇ ਕੀ ਮਾਹੌਲ ਸਿਰਜੇ ਜਾ ਰਹੇ ਨੇ, ਤੁਸੀਂ ਜਿਸ ਸ਼ਹਿਰ ਦੇ ਵਿੱਚ ਰਹਿ ਰਹੇ ਹੋ ਉੱਥੇ ਕੀ ਸਮੱਸਿਆਵਾਂ ਆ ਰਹੀਆਂ ਨੇ, ਤੁਸੀਂ ਇੱਕ ਚੰਗਾ ਜੀਵਨ ਬਤੀਤ ਕਰ ਰਹੇ ਹੋ ਜਾਂ ਫਿਰ ਸਰਕਾਰੀ ਰੁਝੇਵਿਆਂ ਨੂੰ ਲੈ ਕੇ ਕੋਈ ਦਿੱਕਤਾਂ ਪਰੇਸ਼ਾਨੀਆਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਜੋ ਸਰਕਾਰੀ ਦਾਅਵੇ ਜਾਂ ਫਿਰ ਜੋ ਦਾਅਵੇ ਸਰਕਾਰ ਕਰਦੀ ਹੈ ਉਹ ਦਾਅਵੇ ਸੱਚੇ ਸਾਬਿਤ ਹੋ ਰਹੇ ਨੇ ਕਿ ਮਹਿਜ਼ ਦਾਅਵੇ ਨੇ, ਇਸ ਬਾਰੇ ਵੀ ਜਾਣਕਾਰੀ ਤੁਹਾਡੇ ਤੋਂ ਲੈਣਾ ਸਾਡਾ ਮਕਸਦ ਹੁੰਦਾ ਹੈ। ਤੇ ਅਕਸਰ ਤੁਹਾਡੇ ਫੋਨ ਕਾਲ ਜਿਹੜੇ ਨੇ ਉਹ ਕਈ ਵਾਰ ਇਹੋ ਜਿਹੇ ਵਿਚਾਰ ਸਾਂਝੇ ਕਰ ਲੈਂਦੇ ਨੇ ਜਾਂ ਇਹੋ ਜਿਹੇ ਆਈਡੀਆ ਦੇ ਦਿੰਦੇ ਨੇ ਜੋ ਸ਼ਾਇਦ ਕਿਸੇ ਨੇ ਸੋਚੇ ਨਹੀਂ ਹੁੰਦੇ, ਤੇ ਉਹਨਾਂ ਆਈਡੀਆ ਦੇ ਉੱਤੇ ਤੇ ਵਿਚਾਰਾਂ ਦੇ ਉੱਤੇ ਚਰਚਾ ਕਰਨੀ ਤਾਂ ਫਿਰ ਜ਼ਰੂਰ ਬਣਦੀ ਹੁੰਦੀ ਹੈ। ਤੇ ਅੱਜ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਹੋਰ ਮੁੱਦਾ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਏ ਹਾਂ। ਬੀਤੇ ਕਈ ਦਿਨਾਂ ਤੋਂ ਜਦੋਂ ਤੋਂ ਲੋਕ ਸਭਾ ਚੋਣਾਂ ਖਤਮ ਹੋਈਆਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੀਆਂ 10 ਥਾਵਾਂ ਤੋਂ ਜ਼ਮਾਨਤਾਂ ਜ਼ਬਤ ਹੋਈਆਂ ਨੇ, ਉਦੋਂ ਤੋਂ ਇੱਕ ਰੇੜਕਾ ਜਿਹੜਾ ਹੈ ਉਹ ਬਰਕਰਾਰ ਹੋ ਗਿਆ ਹੈ ਤੇ ਖੁੱਲ੍ਹ ਕੇ ਬਗਾਵਤ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਹਰਾਂ ਦੇ ਖਿਲਾਫ ਉਹ ਸ਼ੁਰੂ ਹੋ ਗਈ ਹੈ। ਹੁਣ ਇਸ ਬਗਾਵਤ ਦੇ ਵਿੱਚ ਉਹ ਵੀ ਨੇ ਜਿਹੜੇ ਰੁੱਸ ਕੇ ਘਰ ਵਾਪਸੀ ਕਰ ਲਈ ਸੀ, ਜਿਨ੍ਹਾਂ ਨੇ ਬੀਬੀ ਜਗੀਰ ਕੌਰ ਹੋ ਗਏ, ਸੁਖਦੇਵ ਸਿੰਘ ਢੀਂਡਸਾ ਹੋ ਗਏ ਤੇ ਹੋਰ ਜਿਹੜੇ ਵੱਡੇ ਅਕਾਲੀ ਆਗੂ ਨੇ। ਸੋ ਘਰ ਵਾਪਸੀ ਤਾਂ ਕਰ ਲਈ ਗਈ, ਪਰ ਉਹ ਨਾਰਾਜ਼ਗੀ ਜਿਹੜੀ ਸੀ ਉਹ ਜਿਉਂਦੀ ਤਿਉਂ ਹੀ ਬਰਕਰਾਰ ਰਹੀ ਹੈ। ਤੇ ਲੋਕ ਸਭਾ ਚੋਣਾਂ ਤੋਂ ਬਾਅਦ ਇਸ ਦਾ ਅਸਰ ਖੁੱਲ੍ਹ ਕੇ ਵਿਖਾਈ ਦਿੱਤਾ ਹੈ, ਜਦੋਂ 10 ਥਾਵਾਂ ਤੇ ਜ਼ਮਾਨਤਾਂ ਜ਼ਬਤ ਹੋਈਆਂ, ਜੋ ਬਹੁਤ ਵੱਡੀ ਗੱਲ ਮੰਨੀ ਜਾ ਰਹੀ ਹੈ ਕਿ 103 ਸਾਲਾਂ ਤੋਂ ਵੱਧ ਪੁਰਾਣੀ ਪਾਰਟੀ ਹੈ, ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਸ ਦੀ ਹੋਂਦ ਨੂੰ ਹੁਣ ਖਤਰਾ ਦੱਸਿਆ ਜਾ ਰਿਹਾ ਹੈ ਤੇ ਪਾਰਟੀ ਦੇ ਵਿੱਚ ਅੰਦਰੂਨੀ ਕਲੇਸ਼ ਜਿਹੜਾ ਚੱਲ ਰਿਹਾ ਹੈ, ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀਆਂ ਚੱਲ ਰਹੀਆਂ ਨੇ, ਹੱਲ ਕੋਈ ਨਿਕਲਦਾ ਹੋਇਆ ਵਿਖਾਈ ਨਹੀਂ ਦੇ ਰਿਹਾ। ਤੇ ਫਿਰ ਥੱਕ ਹਾਰ ਕੇ ਬਾਗੀ ਧੜਾ ਜਿਹੜਾ ਕਹਿੰਦਾ ਹੈ ਕਿ ਸਾਨੂੰ ਬਾਗੀ ਧੜਾ ਨਾ ਆਖੋ, ਭਾਵੇਂ ਅਸੀਂ ਬਗਾਵਤ ਜ਼ਰੂਰ ਛੇੜੀ ਹੋਈ ਹੈ ਪਰ ਅਸੀਂ ਬਾਗੀ ਨਹੀਂ ਹੈਗੇ, ਸਾਨੂੰ ਤੁਸੀਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਕਹਿ ਸਕਦੇ ਹੋ, ਸੁਧਾਰ ਲਹਿਰ ਕਹਿ ਲਓ। ਤੇ ਫਿਰ ਦੂਜੇ ਪਾਸੇ ਅਕਾਲੀ ਦਲ ਵਾਲਿਆਂ ਦਾ ਕਹਿਣਾ ਹੁੰਦਾ ਹੈ ਕਿ ਆਪਦੇ ਦੇ ਵਿੱਚ ਤਾਂ ਪਹਿਲਾਂ ਸੁਧਾਰ ਕਰ ਲਓ ਤੇ ਪਾਰਟੀ ਦੇ ਵਿੱਚ ਸੁਧਾਰ ਫੇਰ ਕਰ ਲਾਂਗੇ। ਸੋ ਇਹੋ ਜਿਹੀ ਨੁਕਤਾਚੀਨੀ ਜਿਹੜੀ ਹੈ ਉਹ ਲਗਾਤਾਰ ਬਰਕਰਾਰ ਹੈ ਤੇ ਕੋਰ ਕਮੇਟੀ ਦੇ ਵਿੱਚ ਵੀ ਕੁਝ ਬਾਗੀ ਅਕਾਲੀ ਸ਼ਾਮਿਲ ਸਨ ਜਿਨ੍ਹਾਂ ਨੂੰ ਬੀਤੇ ਦਿਨ ਲਾਂਭੇ ਕਰ ਦਿੱਤਾ ਗਿਆ ਹੈ। ਨਾ ਕੇਵਲ ਪਾਰਟੀ ਤੋਂ ਬਾਹਰ ਕੱਢਿਆ ਗਿਆ ਹੈ ਅਨੁਸ਼ਾਸਨੀ ਕਮੇਟੀ ਦੇ ਵੱਲੋਂ, ਬਲਕਿ ਕੋਰ ਕਮੇਟੀ ਵੀ ਜਿਹੜੀ ਸੀ ਉਹ ਭੰਗ ਕਰ ਦਿੱਤੀ ਗਈ ਸੀ, ਜਿਸ ਦੇ ਵਿੱਚ ਬਹੁਤ ਸਾਰੇ ਬਾਗੀ ਅਕਾਲੀ ਸ਼ਾਮਿਲ ਸੀ। ਹੁਣ ਕੋਰ ਕਮੇਟੀ ਦਾ ਪੁਨਰਗਠਨ ਹੋਇਆ, ਕੁਝ ਹੀ ਦਿਨ ਪਹਿਲਾਂ ਕੋਰ ਕਮੇਟੀ ਦਾ ਪੁਨਰਗਠਨ ਹੋਇਆ ਸੀ, ਫਿਰ ਉਸ ਤੋਂ ਬਾਅਦ ਰੇੜਕਾ ਸ਼ੁਰੂ ਹੋ ਗਿਆ।
ਤੇ ਹੁਣ ਕੋਰ ਕਮੇਟੀ ਦਾ ਦੁਬਾਰਾ ਪੁਨਰਗਠਨ ਕਰਤਾ ਹੈ। ਸਵਾਲ ਇੱਥੇ ਇਹ ਵੀ ਖੜੇ ਹੁੰਦੇ ਨੇ ਕਿ ਅਕਾਲੀ ਦਲ ਦਾ ਇਹ ਕਲੇਸ਼ ਮੁੱਕੂਗਾ ਕਦੋਂ ਤੇ ਕਦੋਂ ਤੱਕ ਇਹ ਕੋਰ ਕਮੇਟੀਆਂ ਦੇ ਪੁਨਰਗਠਨ ਹੁੰਦੇ ਰਹਿਣਗੇ, ਕਦੋਂ ਤੱਕ ਅਨੁਸ਼ਾਸਨਿਕ ਕਮੇਟੀਆਂ ਦੀਆਂ ਕਾਰਵਾਈਆਂ ਹੁੰਦੀਆਂ ਰਹਿਣਗੀਆਂ, ਕਦੋਂ ਤੱਕ ਫਿਰ ਜਿਹੜੇ ਰੁੱਸ ਕੇ ਗਏ ਨੇ ਉਹਨਾਂ ਨੂੰ ਮਨਾ ਕੇ ਘਰ ਵਾਪਸੀਆਂ ਕਰਾਈਆਂ ਜਾਣਗੀਆਂ, ਉਹ ਫੇਰ ਰੁੱਸਣਗੇ, ਬਗਾਵਤ ਉਹੀ ਚੱਲਦੀ ਰਹਿਣੀ ਹੈ, ਮਸਲੇ ਉਹੀ ਚੱਲਦੇ ਰਹਿਣੇ ਨੇ। ਤੇ ਮੰਗ ਇੱਕੋ ਹੀ ਹੈ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣ ਤੇ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਨਾ, ਮੈਂ ਅਸਤੀਫਾ ਨਹੀਂ ਦੇਵਾਂਗਾ। ਉਹਨਾਂ ਦੇ ਹਮਾਇਤੀ ਵੀ ਕਹਿੰਦੇ ਨੇ ਕਿ ਸਾਡਾ ਸਮਰਥਨ ਹੈ ਸੁਖਬੀਰ ਸਿੰਘ ਬਾਦਲ ਹਰਾਂ ਨੂੰ, ਅਸਤੀਫਾ ਤਾਂ ਉਹ ਨਹੀਂ ਦੇਣਗੇ ਤੇ ਕਲੇਸ਼ ਬਰਕਰਾਰ ਹੈ। ਹੁਣ ਇਸੇ ਦੇ ਵਿਚਾਲੇ ਹੀ ਕੋਰ ਕਮੇਟੀ ਦਾ ਪੁਨਰਗਠਨ ਹੋ ਚੁੱਕਾ ਹੈ। ਪੁਨਰਗਠਨ ਕੀਤਾ, 23 ਮੈਂਬਰ ਸੀ ਉਹ ਦੁਬਾਰਾ ਜੋੜੇ ਗਏ ਤੇ 4 ਵਿਸ਼ੇਸ਼ ਅਹੁਦੇਦਾਰ ਜਿਹੜੇ ਸੀ ਉਹ ਵੀ ਐਲਾਨੇ ਗਏ ਨੇ। ਤੇ ਦਲਜੀਤ ਸਿੰਘ ਚੀਮਾ ਜਿਹੜੇ ਨੇ ਉਹਨਾਂ ਦੇ ਵੱਲੋਂ, ਦਲਜੀਤ ਸਿੰਘ ਚੀਮਾ ਹਰਾਂ ਦੇ ਵੱਲੋਂ ਟਵੀਟ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ ਕਿ ਭਾਈ ਅਸੀਂ ਹੁਣ ਇੱਕ ਹੋਰ ਬਦਲਾਅ ਕਰ ਦਿੱਤਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਕਿੱਥੇ ਤਾਂ ਬਦਲਾਅ ਮੰਗਿਆ ਜਾ ਰਿਹਾ ਸੀ ਪ੍ਰਧਾਨ ਦੇ ਅਹੁਦੇ ਤੇ ਕਿ ਪ੍ਰਧਾਨ ਬਦਲੇ, ਤੇ ਕਿੱਥੇ ਅਸੀਂ ਕੋਰ ਕਮੇਟੀ ਦੇ ਮੈਂਬਰ ਬਦਲ ਦਿੱਤੇ। ਸੋ ਇਹ ਵੀ ਆਪਦੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਸੋ ਜਿਹੜੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਪੁਨਰਗਠਨ ਜਿਹੜਾ ਕੀਤਾ ਗਿਆ ਹੈ ਕੋਰ ਕਮੇਟੀ ਦਾ, ਦਲਜੀਤ ਸਿੰਘ ਚੀਮਾ ਹਰਾਂ ਨੇ ਉਹਦੀ ਜਾਣਕਾਰੀ ਜਿਹੜੀ ਟਵੀਟ ਕਰਕੇ ਦਿੱਤੀ ਹੈ। ਸੋ ਇਹਦੇ ਵਿੱਚ 23 ਮੈਂਬਰ ਨੇ ਤੇ 4 ਸਾਬਕਾ ਅਹੁਦੇਦਾਰ ਨੇ, ਉਹਨਾਂ ਨੂੰ ਵਿਸ਼ੇਸ਼ ਸੱਦੇ ਦਿੱਤੇ ਗਏ ਨੇ, ਮਤਲਬ ਵਿਸ਼ੇਸ਼ ਅਹੁਦੇ ਉਹਨਾਂ ਨੂੰ ਦਿੱਤੇ ਗਏ ਨੇ। ਸੋ ਜ਼ਿਕਰ ਕਰ ਲੈਂਦੇ ਹਾਂ ਕੋਰ ਕਮੇਟੀ ਦੇ 23 ਜਿਹੜੇ ਮੈਂਬਰ ਨੇ ਉਹਨਾਂ ਵਿੱਚ ਕਿਹਦਾ ਕਿਹਦਾ ਨਾਂ ਸ਼ਾਮਲ ਹੈ। ਸੋ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਨਾਮ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਸ਼ਾਮਿਲ ਕੀਤਾ ਗਿਆ ਹੈ, ਫਿਰ ਬਲਵਿੰਦਰ ਸਿੰਘ ਭੂੰਦੜ ਜੋ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਨੇ, ਫਿਰ ਨਰੇਸ਼ ਗੁਜਰਾਲ, ਫਿਰ ਗੁਲਜ਼ਾਰ ਸਿੰਘ ਰਣੀਕੇ, ਫਿਰ ਮਹੇਸ਼ਇੰਦਰ ਸਿੰਘ ਗਰੇਵਾਲ। ਮਹੇਸ਼ਇੰਦਰ ਸਿੰਘ ਗਰੇਵਾਲ ਨੇ ਬੀਤੇ ਦਿਨ ਇੱਕ ਬਿਆਨ ਦਿੱਤਾ ਸੀ ਤੇ ਉਹ ਬਿਆਨ ਬੜੀ ਚਰਚਾ ਦੇ ਵਿੱਚ ਸੀ। ਕਹਿੰਦੇ ਕਿ ਬਾਗੀਆਂ ਦੇ ਪਿੱਛੇ RSS ਤੇ BJP ਦਾ ਹੱਥ ਹੈ। BJP ਨੇ ਲੋਕ ਸਭਾ ਦੇ ਵਿੱਚ ਰਣਨੀਤੀ ਅਪਣਾਈ ਸੀ ਕਿ ਇਹਨਾਂ ਨੂੰ ਪਾੜ ਪਾਉਂਦੇ ਇਹਨਾਂ ਦੇ ਵਿੱਚ, ਉਸ ਤੋਂ ਬਾਅਦ ਸਿੰਬਲ ਤੇ ਦਫ਼ਤਰ ਦੇ ਉੱਤੇ ਕਬਜ਼ਾ ਕਰਵਾਵਾਂਗੇ ਤੇ ਫਿਰ ਅਸੀਂ ਆਪਸ ਦੇ ਵਿੱਚ ਸਾਰਾ ਕੁਝ 50-50 ਕਰ ਲਾਂਗੇ। ਕਹਿੰਦੇ ਪਰ ਜਦੋਂ BJP ਨੂੰ ਪਤਾ ਲੱਗਾ ਕਿ ਅਸੀਂ ਤਾਂ ਮਾੜੇ ਘੋੜਿਆਂ ਤੇ ਦਾਅ ਖੇਡ ਦਿੱਤਾ ਤੇ BJP ਨੇ ਆਪਣੇ ਪੈਰ ਪਿੱਛੇ ਖਿੱਚ ਲਏ। ਇਸ ਬਿਆਨ ਤੋਂ ਬਾਅਦ ਵੀ ਕਾਫੀ ਹਲਚਲ ਮਚੀ, ਕਿਉਂਕਿ ਇੱਕ ਇਹਦੇ ਵਿੱਚ ਉਹਨਾਂ ਇਹ ਵੀ ਗੱਲ ਕਹਿ ਦਿੱਤੀ ਸੀ, ਕਹਿੰਦੇ ਆਪਰੇਸ਼ਨ ਨਾਗਪੁਰ ਚੱਲ ਰਿਹਾ ਹੈ ਤੇ ਉਹ ਅੰਮ੍ਰਿਤਪਾਲ ਦੇ ਜ਼ਰੀਏ ਚਲਾਇਆ ਜਾ ਰਿਹਾ। ਫਿਰ ਸਰਬਜੀਤ ਖਾਲਸਾ ਕਹਿੰਦੇ ਕਿ ਦੋ ਸਬੂਤ, ਫਿਰ ਸਬੂਤ ਤਾਂ ਨਹੀਂ ਆਏ ਪਰ ਚਲੋ ਕੋਰ ਕਮੇਟੀ ਦਾ ਪੁਨਰਗਠਨ ਜ਼ਰੂਰ ਹੋ ਗਿਆ। ਸੋ ਮਹੇਸ਼ਇੰਦਰ ਗਰੇਵਾਲ ਤੋਂ ਇਲਾਵਾ ਦਲਜੀਤ ਸਿੰਘ ਚੀਮਾ ਦਾ ਨਾਮ ਇਹਦੇ ਵਿੱਚ ਸ਼ਾਮਿਲ ਹੈ, ਜਨਮੇਜਾ ਸਿੰਘ ਸੇਖੋਂ, ਅਨਿਲ ਜੋਸ਼ੀ ਜਿਨ੍ਹਾਂ ਨੂੰ ਅੰਮ੍ਰਿਤਸਰ ਤੋਂ ਲੋਕ ਸਭਾ ਚੋਣਾਂ ਲਈ ਖੜਾ ਕੀਤਾ ਸੀ, ਅਨਿਲ ਜੋਸ਼ੀ ਸ਼ਾਮਿਲ ਨੇ, ਸ਼ਰਨਜੀਤ ਸਿੰਘ ਢਿੱਲੋਂ, ਬਿਕਰਮ ਸਿੰਘ ਮਜੀਠੀਆ ਦਾ ਨਾਮ ਵੀ ਇਸ ਕੋਰ ਕਮੇਟੀ ਦੇ ਵਿੱਚ ਸ਼ਾਮਿਲ ਕਰ ਦਿੱਤਾ ਹੈ, ਹੀਰਾ ਸਿੰਘ ਗਾਬੜੀਆ, ਪਰਮਜੀਤ ਸਿੰਘ ਸਰਨਾ, ਮਨਜੀਤ ਸਿੰਘ ਜੀਕੇ, ਇਕਬਾਲ ਸਿੰਘ ਝੁੰਦਾ। ਇਕਬਾਲ ਸਿੰਘ ਝੁੰਦਾ ਦੀ ਉਹ ਝੁੰਦਾ ਕਮੇਟੀ ਜੋ ਲਾਗੂ ਕਰਨ ਦੀ ਮੰਗ ਹੋਈ ਸੀ ਤੇ ਉਸ ਦੇ ਵਿੱਚ ਅਧਿਐਨ ਬੜਾ ਕੀਤਾ ਗਿਆ ਸੀ ਝੁੰਦਾ ਸਾਹਿਬ ਦੇ ਵੱਲੋਂ, ਉਹ ਝੁੰਦਾ ਕਮੇਟੀ ਤਾਂ ਲਾਗੂ ਨਹੀਂ ਹੋਈ ਤੇ ਪਰ ਝੁੰਦਾ ਸਾਹਿਬ ਨੂੰ ਕੋਰ ਕਮੇਟੀ ਦੇ ਵਿੱਚ ਸ਼ਾਮਿਲ ਜ਼ਰੂਰ ਕਰਤਾ ਹੈ। ਬਾਕੀ ਨਾਵਾਂ ਦਾ ਜ਼ਿਕਰ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਆਪਣੇ ਨਾਲ ਇੱਕ ਕਾਲਰ ਜੁੜ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਜੀ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਦੁਬਈ ਤੋਂ ਬੋਲਦਾ ਜੀ।
ਜੀ, ਕਿੱਥੋਂ ਬੋਲ ਰਹੇ ਹੋ ਜੀ?
ਦੁਬਈ ਤੋਂ, ਦੁਬਈ ਤੋਂ।
ਜੀ, ਦੁਬਈ ਤੋਂ, ਕੀ ਕਹਿਣਾ ਚਾਹੁੰਦੇ ਹੋ ਜੀ?
ਆਹ ਗੱਲ ਜਿਹੜੀ ਚੱਲਦੀ ਅਕਾਲੀ ਪਾਰਟੀ ਦੀ ਜਿਹੜੀ ਮਤਲਬ ਸਾਰਾ ਕੋਈ ਮਤਲਬ ਇਹਨਾਂ ਨੂੰ ਬੇਅਦਬੀਆਂ ਦਾ ਕਿਸੇ ਦਾ ਕੰਮ ਨਹੀਂ, ਸਿਰਫ ਸੁਖਬੀਰ ਬਾਦਲ ਦਾ ਗੱਲ ਆ ਬਸ, ਹੋਰ ਕੋਈ ਮਤਲਬ ਨਹੀਂ। ਔਰ ਆਹ ਦੇਖੋ ਹੁਣ ਮੁੜ ਕੇ ਉਹ ਮਾਫੀ ਤੇ ਫੇਰ ਚੱਕਰ ਅੜ ਗਏ, ਜਿਹੜਾ ਉਹ ਸੰਦੀਪ ਕਲੇਰ ਆਇਆ, ਉਹ ਜਿਹੜਾ ਸਾਰੇ ਸਬੂਤ ਮੰਨਿਆ, ਸਾਰੇ ਗੁਨਾਹ ਮੰਨ ਗਿਆ, ਉਹਦੀ ਗੱਲ ਕੋਈ ਨੇ ਨਹੀਂ ਕੀਤੀ, ਉਹਨੂੰ ਸ਼ਾਬਾਸ਼ ਦਿੰਦੇ ਨੇ ਬਾਗੀ ਕਹਿੰਦੇ ਤੁਸੀਂ ਜਿਹੜਾ ਨੂੰ।
ਜੀ, ਤੁਹਾਡੀ ਆਵਾਜ਼ ਨਹੀਂ ਆ ਪਾ ਰਹੀ ਮੇਰੇ ਤੱਕ। ਜੀ, ਸੋ ਆਵਾਜ਼ ਤੁਹਾਡੀ ਨਹੀਂ ਆ ਪਾ ਰਹੀ ਮੇਰੇ ਤੱਕ, ਮੈਨੂੰ ਲੱਗਦਾ ਕਾਲ ਜਿਹੜੀ ਹੈ ਡਿਸਕਨੈਕਟ ਹੋ ਗਈ ਹੈ। ਸੋ ਕਾਲਰ ਸਾਡੇ ਨਾਲ ਦੁਬਈ ਤੋਂ ਜੁੜੇ ਹੋਏ ਸੀ, ਸੋ ਉਹਨਾਂ ਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਚੱਲ ਰਹੇ ਰੇੜਕੇ ਦੇ ਉੱਤੇ ਜੀ। ਸੋ ਅਕਾਲ ਤਖਤ ਸਾਹਿਬ ਦੇ ਮੀਡੀਆ ਇੰਚਾਰਜ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸੋ ਸਰ, ਅਕਾਲ ਤਖਤ ਵਿਖੇ ਚਿੱਠੀ ਜਿਹੜੀ ਸੀ ਉਹ ਦਿੱਤੀ ਗਈ ਸੀ, ਸੌਂਪੀ ਗਈ ਸੀ ਸੁਖਬੀਰ ਸਿੰਘ ਬਾਦਲ ਹਰਾਂ ਦੇ ਵੱਲੋਂ, ਤੇ ਅੱਜ ਉਹ ਚਿੱਠੀ ਜਿਹੜੀ ਹੈ ਜਨਤਕ ਹੋ ਚੁੱਕੀ ਹੈ ਸੋ ਅਕਾਲ ਤਖਤ ਦੇ ਫੈਸਲੇ ਦੀ ਸਭ ਨੂੰ ਉਡੀਕ ਹੈ
ਜੀ। ਜੀ।
ਜੀ ਸਰ, ਇਸ ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਜੀ ਦੇਖੋ, ਇਹ ਜਿਹੜੀ ਅੱਜ ਚਿੱਠੀ ਰਿਲੀਜ਼ ਕੀਤੀ ਗਈ ਆ ਮੀਡੀਆ ਤੇ ਸੰਗਤ ਦੇ ਗੋਚਰੇ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਜਿਨ੍ਹਾਂ ਤੋਂ ਪੰਜ ਸਿੰਘ ਸਾਹਿਬਾਨ ਨੇ ਸਪਸ਼ਟੀਕਰਨ ਮੰਗਿਆ ਸੀ, ਜੋ ਪਿਛਲੇ ਦਿਨੀ ਉਹਨਾਂ ਨੇ ਸਪਸ਼ਟੀਕਰਨ ਸ੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵਿਖੇ ਸੌਂਪਿਆ ਸੀ, ਉਸ ਨੂੰ ਲੈ ਕੇ ਕਈ ਤਰ੍ਹਾਂ ਦੇ ਭਰਮ ਭੁਲੇਖੇ ਸੋਸ਼ਲ ਮੀਡੀਆ ਤੇ ਜਾਂ ਮੀਡੀਆ ਰਾਹੀਂ ਪੈਦਾ ਕੀਤੇ ਜਾ ਰਹੇ ਸਨ, ਜਿਨ੍ਹਾਂ ਨੂੰ ਦੂਰ ਕਰਨ ਦੇ ਲਈ ਅੱਜ ਜਿਹੜਾ ਆ ਸਿੰਘ ਸਾਹਿਬਾਨ ਦੇ ਆਦੇਸ਼ਾਂ ਦੇ ਉੱਤੇ ਜਿਹੜਾ ਇਹ ਚਿੱਠੀ ਜਿਹੜੀ ਅਕਾਲ ਤਖਤ ਸਾਹਿਬ ਸਕੱਤਰੇਤ ਵੱਲੋਂ ਮੀਡੀਆ ਨੂੰ ਦਿੱਤੀ ਗਈ ਆ, ਤਾਂ ਜੋ ਇਹ ਭਰਮ ਭੁਲੇਖੇ ਜਿਹੜੇ ਪਾਏ ਜਾ ਰਹੇ ਦੂਰ ਕੀਤੇ ਜਾ ਸਕਣ।
ਜੀ। ਜੀ ਬਿਲਕੁਲ। ਹੂੰ ਹੂੰ ਜੀ। ਹੂੰ
ਔਰ ਜਿੱਥੋਂ ਤੱਕ ਗੱਲ ਆ ਕਿ ਇਸ ਸਪਸ਼ਟੀਕਰਨ ਦੇ ਉੱਤੇ ਪੰਜ ਸਿੰਘ ਸਾਹਿਬਾਨ ਦੇ ਫੈਸਲੇ ਦੀ, ਉਹ ਆਉਂਦੇ ਦਿਨਾਂ 'ਚ ਜੋ ਪੰਜ ਸਿੰਘ ਸਾਹਿਬਾਨ ਜਿਹੜੀ ਅਕਾਲ ਤਖਤ ਸਾਹਿਬ ਤੇ ਇਕੱਤਰਤਾ ਕਰਨਗੇ, ਉਹਦੇ ਵਿੱਚ ਗੁਰਮਤਿ ਸਿਧਾਂਤਾਂ ਅਤੇ ਸਿੱਖ ਪਰੰਪਰਾਵਾਂ ਦੀ ਰੋਸ਼ਨੀ ਦੇ ਵਿੱਚ ਪੰਥ ਪ੍ਰਧਾਨੀ ਪ੍ਰਣਾਲੀ ਦੁਆਰਾ ਜੋ ਆਪਸ ਦੇ ਵਿੱਚ ਸਰਬਸੰਮਤੀ ਨਾਲ ਪੰਜ ਸਿੰਘ ਸਾਹਿਬਾਨ ਫੈਸਲਾ ਕਰਨਗੇ, ਉਹ ਜਿਹੜਾ ਸਾਰਾ ਸੰਗਤ ਦੇ ਗੋਚਰੇ ਦੱਸ ਦਿੱਤਾ ਜਾਵੇਗਾ।
ਜੀ। ਹੂੰ ਹੂੰ ਜੀ ਜੀ। ਸੋ ਸਰ, ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ, ਵੀ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਆਉਣ ਵਾਲੇ ਦਿਨ, ਮਤਲਬ ਕਿੰਨੇ ਕੁ ਦਿਨ, ਕਿਉਂਕਿ ਲਗਭਗ ਇੱਕ ਮਹੀਨਾ ਤਾਂ ਹੋਣ ਨੂੰ ਆ ਚੁੱਕਾ ਹੈ, ਤੇ ਕਦੋਂ ਤੱਕ ਇਹ ਫੈਸਲਾ ਜਿਹੜਾ ਹੈ ਉਹ ਸੁਣਾਇਆ ਜਾਵੇਗਾ? ਤਾਂ ਫੈਸਲਾ ਕਿ ਸੁਖਬੀਰ ਬਾਦਲ ਹੋਰਾਂ ਦੇ ਹੱਕ ਦੇ ਵਿੱਚ ਹੋਣ ਦੀ ਤੁਹਾਨੂੰ ਕੋਈ ਨਾ ਕੋਈ ਉਮੀਦ ਲੱਗਦੀ ਹੈ? ਕਿਉਂਕਿ ਹੁਣ ਉਹਨਾਂ ਨੇ ਸਪਸ਼ਟੀਕਰਨ ਵੀ ਦੇ ਦਿੱਤਾ ਤੇ ਮਾਫੀ ਵੀ ਇੱਕ ਤਰ੍ਹਾਂ ਦੀ ਮੰਨ ਲਈ, ਤੇ ਇਹ ਵੀ ਕਹਿ ਦਿੱਤਾ ਕਿ ਵੱਡੇ ਬਾਦਲ ਸਾਹਿਬ ਨੇ ਵੀ ਮਾਫੀ ਮੰਗ ਲਈ ਸੀ ਜਦੋਂ ਇਹ ਸਾਰਾ ਕੁਝ ਹੋਇਆ ਸੀ।
ਦੇਖੋ, ਜਿਹੜੀ ਫੈਸਲਾ ਹੋਣ ਦੀ ਜਿਹੜੀ ਤਰੀਕ ਦੀ ਗੱਲ ਆ, ਉਹ ਇਸ ਤਰ੍ਹਾਂ ਕਿ ਇਹਦੇ ਵਿੱਚ ਪੰਜ ਸਿੰਘ ਸਾਹਿਬਾਨ ਪੰਜਾਂ ਤਖਤਾਂ ਤੋਂ ਆਉਂਦੇ ਆ, ਹਜ਼ੂਰ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ ਤੋਂ, ਤਖਤ ਸ੍ਰੀ ਪਟਨਾ ਸਾਹਿਬ ਤੋਂ ਵੀ ਪੰਜਾਬ ਤੋਂ ਬਾਹਰੋਂ। ਸੋ ਉਹਨਾਂ ਸਿੰਘ ਸਾਹਿਬਾਨਾਂ ਨਾਲ ਜਦੋਂ ਵਿਚਾਰ ਵਟਾਂਦਰਾ ਕਰਨਗੇ ਸਿੰਘ ਸਾਹਿਬ, ਤਾਂ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਜੋ ਸੰਭਵ ਹੋਏਗੀ ਤਰੀਕ ਕਿ ਜਦੋਂ ਉਹ ਆ ਸਕਣ, ਸਾਰੇ ਪੰਜ ਸਿੰਘ ਸਾਹਿਬਾਨ ਜਿਸ ਦਿਨ ਇਕੱਤਰ ਹੋ ਸਕਣ, ਉਹ ਆਪਸ ਦੇ ਵਿੱਚ ਰਾਏ ਕਰਕੇ ਉਹ ਕਰ ਦੇਣਗੇ। ਤੇ ਬਾਕੀ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਹੱਕ ਦੇ ਵਿੱਚ ਜਾਂ ਵਿਰੋਧ ਦੇ ਵਿੱਚ ਫੈਸਲਾ ਏਦਾਂ ਨਹੀਂ ਹੁੰਦਾ। ਗੁਰਮਤਿ, ਇੱਕ ਮੈਂ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਜਿਹੜੇ ਗੁਰਮਤਿ ਦੇ ਸਿਧਾਂਤ ਔਰ ਸਿੱਖ ਪਰੰਪਰਾਵਾਂ ਨੇ, ਇਹਦੇ ਵਿੱਚ ਕੋਈ ਸ਼ਰੀਅਤ ਦਾ ਲਾਅ ਨਹੀਂ ਹੈਗਾ ਕਿ ਜਿਹਦੇ ਵਿੱਚ ਕਿਸੇ ਬੰਦੇ ਨੂੰ ਤੁਸੀਂ ਇੱਥੋਂ ਤੱਕ ਪ੍ਰਤਾੜਿਤ ਕਰੀ ਜਾਓ ਕਿ ਉਹਨੂੰ ਕੋਈ ਸਖਤ ਸਜ਼ਾ ਦੇਣੀ ਜਾਂ ਇਹਦੇ ਵਿੱਚ ਇੱਕੋ ਸੰਕਲਪ ਹੁੰਦਾ ਆ ਗੁਰਮਤਿ ਦਾ, ਜਿਹੜਾ ਤਨਖਾਹ ਲਾਉਣ ਦੀ ਵਿਧੀ ਜਿਹਨੂੰ ਕਹਿ ਦਿੰਦੇ ਆਪਾਂ ਕਿ ਤਨਖਾਹੀਆ ਕਰਾਰ ਦੇ ਦਿੱਤਾ ਜਾਂ ਤਨਖਾਹ ਲਾਈ ਜਾਂ ਸੇਵਾ ਲਾਈ, ਉਹਦਾ ਪਰਪਸ ਇਹ ਹੁੰਦਾ ਨੰਬਰ 1 ਕਿ ਮਨੁੱਖ ਨੂੰ ਉਹਦੀ ਗਲਤੀ ਦਾ ਅਹਿਸਾਸ ਕਰਾਉਣਾ, ਦੂਜਾ ਨੰਬਰ ਕਿ ਮਨੁੱਖ ਦੇ ਵਿੱਚ ਨਿਮਰਤਾ ਦਾ ਭਾਵ ਲਿਆਉਣਾ, ਨੰਬਰ 3 ਕਿ ਮਨੁੱਖ ਨੂੰ ਭਵਿੱਖ ਦੇ ਲਈ ਸੁਧਾਰ ਕਰਨਾ ਮਨੁੱਖ ਦੇ ਵਿੱਚ। ਇਸ ਕਰਕੇ ਜੋ ਪਰੰਪਰਾਵਾਂ ਨੇ ਉਹ ਇਹ ਪੰਜ ਸਿੰਘ ਸਾਹਿਬਾਨ ਨੇ ਵਿਚਾਰਨਾ ਆ ਕਿ ਇਸ ਜਿਹੜਾ ਸਪਸ਼ਟੀਕਰਨ ਆ ਇਹਦੇ ਉੱਤੇ ਫੈਸਲਾ ਹੁੰਦਾ ਆ, ਉਹਦੇ ਵਿੱਚ ਉਹਦੇ ਉੱਤੇ ਬੜੇ ਗੌਰ ਦੇ ਨਾਲ ਉਹਦੀ ਸ਼ਬਦਾਵਲੀ, ਉਹਦੀ ਭਾਵਨਾ, ਸਪਸ਼ਟੀਕਰਨ ਦੀ ਭਾਵਨਾ ਕੀ ਹੈ, ਉਹਦੀ ਸ਼ਬਦਾਵਲੀ ਤੋਂ ਪ੍ਰਗਟ ਹੁੰਦੀ, ਸੋ ਉਹ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਤੇ ਪਰੰਪਰਾਵਾਂ ਨੂੰ ਵੀ ਧਿਆਨ ਦੇ ਵਿੱਚ ਰੱਖ ਕੇ, ਸਾਰੀਆਂ ਚੀਜ਼ਾਂ ਨੂੰ ਜਿਹੜਾ ਧਿਆਨ ਦੇ ਵਿੱਚ ਰੱਖ ਕੇ ਪੰਜ ਸਿੰਘ ਸਾਹਿਬਾਨ ਜਿਹੜਾ ਗੁਰਮਤਾ ਕਰਨਗੇ ਆਪਸ ਦੇ ਵਿੱਚ ਰਾਏ ਦੇ ਨਾਲ, ਉਹ ਫੈਸਲਾ ਜਿਹੜਾ ਆ ਉਹ ਸੰਗਤ ਦੇ ਵਿੱਚ ਸੁਣਾਇਆ ਜਾਵੇ।
ਜੀ ਸਰ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਵਾਸਤੇ।
ਧੰਨਵਾਦ ਜੀ।
ਜੀ। ਸੋ ਤੁਸੀਂ ਸੁਣਿਆ, ਸ੍ਰੀ ਅਕਾਲ ਤਖਤ ਸਾਹਿਬ ਤੋਂ ਸਕੱਤਰ ਸਾਡੇ ਨਾਲ ਜੁੜੇ ਹੋਏ ਸੀ, ਜਿਨ੍ਹਾਂ ਦਾ ਕਹਿਣਾ ਸੀ ਕਿ ਧਾਰਮਿਕ ਤਨਖਾਹ ਜਿਹੜੀ ਹੈ ਲਗਾਈ ਜਾਂਦੀ ਹੈ। ਸੋ ਇਸ ਤੋਂ ਇਹ ਤਾਂ ਸਪਸ਼ਟ ਹੋ ਗਿਆ ਕਿ ਸੁਖਬੀਰ ਬਾਦਲ ਹੋਰਾਂ ਦੇ ਇਸ ਸਪਸ਼ਟੀਕਰਨ ਤੋਂ ਬਾਅਦ ਜੋ ਅੱਗੇ ਹੁਕਮ ਹੋਣਗੇ ਸ੍ਰੀ ਅਕਾਲ ਤਖਤ ਦੇ, ਪੰਜ ਸਿੰਘ ਸਾਹਿਬਾਨ ਆਉਣ ਵਾਲੇ ਦਿਨਾਂ ਦੇ ਵਿੱਚ ਬੈਠ ਕੇ ਇੱਕ ਮੀਟਿੰਗ ਕਰਨਗੇ, ਵਿਚਾਰ ਕਰਨਗੇ ਤੇ ਇੱਕ ਧਾਰਮਿਕ ਸਜ਼ਾ ਲਗਾ ਦਿੱਤੀ ਜਾਵੇਗੀ ਤਾਂ ਜੋ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜੋ ਵੀ ਭੁੱਲਾਂ ਹੋਈਆਂ ਨੇ ਉਸ ਦਾ ਉਹਨਾਂ ਨੂੰ ਅਹਿਸਾਸ ਕਰਾਇਆ ਜਾ ਸਕੇ। ਉਹ ਤਾਂ ਉਹਨਾਂ ਨੇ ਚਿੱਠੀ ਦੇ ਵਿੱਚ ਵੀ ਕਹਿ ਦਿੱਤਾ ਕਿ ਮੈਨੂੰ ਅਹਿਸਾਸ ਹੋ ਰਿਹਾ। ਖੈਰ, ਚਿੱਠੀ ਦੇ ਵਿੱਚ ਕੀ ਲਿਖਿਆ ਇਸ ਦਾ ਵੀ ਤੁਹਾਡੇ ਨਾਲ ਜ਼ਿਕਰ ਕਰਾਂਗੇ। ਕੋਰ ਕਮੇਟੀ ਦੀ ਗੱਲ ਕੀਤੀ ਜਾ ਰਹੀ ਸੀ ਕਿ ਕੋਰ ਕਮੇਟੀ ਦੇ ਵਿੱਚ ਸੋ ਇਕਬਾਲ ਸਿੰਘ ਝੁੰਦਾ ਤੋਂ ਇਲਾਵਾ ਵਿਰਸਾ ਸਿੰਘ ਵਲਟੋਹਾ ਨੂੰ ਵੀ ਕੋਰ ਕਮੇਟੀ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਗੁਰਬਚਨ ਸਿੰਘ ਬੱਬੇਹਾਲੀ, ਸੁਖਵਿੰਦਰ ਸੁਖੀ, ਲਖਬੀਰ ਸਿੰਘ ਲੋਧੀ ਨੰਗਲ ਤੇ ਐਨ ਕੇ ਸ਼ਰਮਾ। ਐਨ ਕੇ ਸ਼ਰਮਾ ਜੋ ਪਟਿਆਲੇ ਤੋਂ ਲੋਕ ਸਭਾ ਚੋਣਾਂ ਦੇ ਵਿੱਚ ਉਮੀਦਵਾਰ ਸੀ, ਉਹਨਾਂ ਨੂੰ ਵੀ ਥਾਂ ਦਿੱਤੀ ਗਈ ਹੈ ਕੋਰ ਕਮੇਟੀ 'ਚ। ਮਨਤਾਰ ਸਿੰਘ ਬਰਾੜ, ਹਰਮੀਤ ਸਿੰਘ ਸੰਧੂ, ਸੋਹਣ ਸਿੰਘ ਠੰਡਲ ਤੇ ਬਲਦੇਵ ਸਿੰਘ ਖਹਿਰਾ। ਸੋ ਇਹ 23 ਮੈਂਬਰ ਨੇ ਕੋਰ ਕਮੇਟੀ ਦੇ। ਇੱਕ ਕਾਲਰ ਸਾਡੇ ਨਾਲ ਜੁੜ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ ਸਰ, ਕਿੱਥੋਂ ਬੋਲ ਰਹੇ ਹੋ ਜੀ?
ਮੈਡਮ ਜੀ, ਮੈਂ ਲੁਧਿਆਣੇ ਤੋਂ ਬੋਲਦਾ। ਮੈਡਮ ਜੀ, ਚਾਹੀਦਾ ਸੀ ਸੁਖਬੀਰ ਬਾਦਲ ਨੂੰ ਚਿੱਠੀ ਦੇ ਵਿੱਚ ਇਹ ਲਿਖਣਾ ਕਿ ਸਾਡੇ ਤੋਂ ਇਹ ਗੁਨਾਹ ਹੋਏ ਆ ਕਿ ਅਸੀਂ ਸੱਚੇ ਸੌਦੇ ਵਾਲੇ ਸਾਧ ਨੂੰ, ਝੂਠੇ ਵਾਲੇ ਨੂੰ ਅਸੀਂ ਮਾਫ ਕਰਵਾਇਆ ਕਹਿ ਕੇ।
ਜੀ।
ਅਸੀਂ ਸੁਮੀਤ ਸੈਣੀ ਨੂੰ ਡੀਜੀਪੀ ਲਾਇਆ ਜਿਹਨੇ ਸਿੱਖਾਂ ਦਾ ਕਤਲ ਕੀਤਾ। ਅਸੀਂ ਜਿਹੜਾ ਜੋ ਵੀ ਜਾਣੀ ਅਸੀਂ ਗਲਤੀਆਂ ਕੀਤੀਆਂ, ਸਾਨੂੰ ਉਹਦੇ ਬਦਲੇ ਜੋ ਮਾਫ ਕਰੇ ਆਪਣਾ ਅਕਾਲ ਤਖਤ ਸਾਹਿਬ। ਇਹ ਨਹੀਂ ਲਿਖਣਾ ਚਾਹੀਦਾ ਕਿ ਜਾਣੇ ਅਣਜਾਣੇ ਚ ਗਲਤੀਆਂ ਜਿਹੜੀਆਂ ਹੋਈਆਂ।
ਜੀ।
ਇਹ ਗਲਤ ਗੱਲ ਆ, ਇਹ ਤਾਂ ਸਿਰਫ ਉਹ ਗੱਲ ਆ, ਗੋਂਗਲੂਆਂ ਤੋਂ ਮਿੱਟੀ ਝਾੜ ਰਹੇ ਆ ਵੀ ਅਸੀਂ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਤੇ ਸਾਈਡ ਤੇ ਹੋ ਜਾਣਾ, ਆਪੇ ਕੌਮ ਮਰਦੀ ਰੂ ਫੇਰ ਅੱਗੇ ਨੂੰ। ਹੈਂ। ਇਹਨਾਂ ਨੂੰ ਇਹ ਲਿਖਣਾ ਚਾਹੀਦਾ ਸੀ ਵੀ ਸਾਡੇ ਤੋਂ ਗਲਤੀਆਂ ਹੋਈਆਂ ਏ, ਸਾਡੀ ਸਰਕਾਰ ਤੋਂ ਗਲਤੀਆਂ ਹੋਈਆਂ ਏ।
ਜੀ ਬਿਲਕੁਲ ਜੀ, ਬਹੁਤ ਸ਼ੁਕਰੀਆ ਜੀ ਸਾਡੇ ਨਾਲ ਜੁੜਨ ਵਾਸਤੇ।
ਮਿਹਰਬਾਨੀ,
ਸੋ ਲੁਧਿਆਣਾ ਤੋਂ ਸਾਡੇ ਨਾਲ ਕਾਲਰ ਜੁੜੇ ਸੀ, ਕਹਿੰਦੇ ਚਿੱਠੀ ਦੇ ਵਿੱਚ ਇਹ ਲਿਖਣਾ ਚਾਹੀਦਾ ਸੀ ਕਿ ਸਾਡੇ ਤੋਂ ਗਲਤੀਆਂ ਹੋਈਆਂ ਨੇ, ਇਹ ਨਹੀਂ ਲਿਖਣਾ ਚਾਹੀਦਾ ਸੀ ਕਿ ਜਾਣੇ ਅਣਜਾਣੇ ਦੇ ਵਿੱਚ। ਸੋ ਚਿੱਠੀ 'ਚ ਕੀ ਕਿਹਾ ਗਿਆ ਉਹਦਾ ਤੁਹਾਡੇ ਨਾਲ ਜ਼ਿਕਰ ਜ਼ਰੂਰ ਕਰਦੇ ਹਾਂ। ਤੇ ਵਿਸ਼ੇਸ਼ ਜਿਹੜੇ ਅਹੁਦੇਦਾਰ ਨੇ ਉਹਨਾਂ ਦੇ ਵਿੱਚ ਪਾਰਲੀਮੈਂਟ ਵਿੱਚ ਪਾਰਟੀ ਦਾ ਨੇਤਾ ਜਿਹੜਾ ਉਹ ਪ੍ਰਧਾਨ ਯੂਥ ਅਕਾਲੀ ਦਲ ਦਾ, ਇਸਤਰੀ ਅਕਾਲੀ ਦਲ ਦੀ ਪ੍ਰਧਾਨ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਕਾਨੂੰਨ ਵਿੰਗ ਦੇ ਪ੍ਰਧਾਨ ਜਿਹੜੇ ਨੇ ਉਹ ਵੀ ਇਸ ਕੋਰ ਕਮੇਟੀ ਦੇ ਵਿੱਚ ਤੇ ਵਿਸ਼ੇਸ਼ ਅਹੁਦੇਦਾਰਾਂ ਦੇ ਵਿੱਚ ਸ਼ਾਮਿਲ ਕੀਤੇ ਗਏ ਨੇ। ਸੋ ਹੁਣ ਜ਼ਿਕਰ ਕਰ ਲੈਂਦੇ ਆ ਉਸ ਚਿੱਠੀ ਬਾਰੇ ਜਿਸ ਦੀ ਚਰਚਾ ਸਵੇਰ ਤੋਂ ਜਿਹੜੀ ਹੈ ਲਗਾਤਾਰ ਹੋ ਰਹੀ ਹੈ। ਉਹ ਚਿੱਠੀ ਜਿਸ ਦੇ ਵਿੱਚ ਸੁਖਬੀਰ ਬਾਦਲ ਹਰਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਹੈ ਤੇ ਸਪਸ਼ਟੀਕਰਨ ਭੇਜਿਆ ਹੈ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹਰਾਂ ਨੂੰ। ਮੈਂ ਚਿੱਠੀ ਹੂਬਹੂ ਪੜ੍ਹ ਕੇ ਸੁਣਾਵਾਂਗੀ ਕਿ ਚਿੱਠੀ ਦੇ ਵਿੱਚ ਲਿਖਿਆ ਕੀ ਹੈ। ਦਰਅਸਲ ਚਿੱਠੀ ਦੇ ਵਿੱਚ ਲਿਖਿਆ ਹੋਇਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਸਮੂਹ ਪੰਜਾਬੀਆਂ ਤੇ ਵਿਸ਼ੇਸ਼ ਕਰਕੇ ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ ਹੈ। ਇਸ ਜਥੇਬੰਦੀ ਦੀ ਸਥਾਪਨਾ 14 ਨਵੰਬਰ 1920 ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਈ ਸੀ ਅਤੇ ਸਥਾਪਨਾ ਤੋਂ ਲੈ ਕੇ ਅੱਜ ਤੱਕ ਇਹ ਮਹਾਨ ਜਥੇਬੰਦੀ 10 ਗੁਰੂ ਸਾਹਿਬਾਨ ਅਤੇ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਫਲਸਫੇ ਤੋਂ ਸੇਧ ਲੈ ਕੇ ਸਰਬੱਤ ਦੇ ਭਲੇ ਵਾਸਤੇ ਦਿਨ ਰਾਤ ਮਿਹਨਤ ਕਰ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਿਹਾ ਹੈ ਤੇ ਰਹੇਗਾ ਵੀ। ਜਿੱਥੋਂ ਤੱਕ ਮੇਰੇ ਖਿਲਾਫ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਜਿੱਥੋਂ ਤੱਕ ਮੇਰੇ ਖਿਲਾਫ ਕੁਝ ਸੀਨੀਅਰ ਆਗੂਆਂ ਵੱਲੋਂ ਦਿੱਤੀ ਗਈ ਸ਼ਿਕਾਇਤ ਦਾ ਸੰਬੰਧ ਹੈ, ਉਸ ਦੇ ਸਪਸ਼ਟੀਕਰਨ ਤੋਂ ਪਹਿਲਾਂ ਮੈਂ ਕੁਝ ਮਹੱਤਵਪੂਰਨ ਤੱਥ ਤੁਹਾਡੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਹਾਂ ਕਿ ਕੁਝ ਦੁਖਦਾਈ ਘਟਨਾਵਾਂ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਸਮੇਂ 2007 ਤੋਂ ਲੈ ਕੇ ਅਕਤੂਬਰ 2015 ਤੱਕ ਵਾਪਰੀਆਂ। ਸੋ ਉਹਨਾਂ ਇਹ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ 2007 ਤੋਂ ਲੈ ਕੇ ਅਕਤੂਬਰ 2015 ਤੱਕ ਕੁਝ ਦੁਖਦਾਈ ਘਟਨਾਵਾਂ ਵਾਪਰੀਆਂ ਸੀ ਤੇ ਕਹਿੰਦੇ ਇਹਨਾਂ ਹਿਰਦੇ ਵੇਦਕ ਘਟਨਾਵਾਂ ਨੂੰ ਲੈ ਕੇ ਉਸ ਵੇਲੇ ਦੇ ਮੁੱਖ ਮੰਤਰੀ, ਔਰ ਉਸ ਵੇਲੇ ਮੁੱਖ ਮੰਤਰੀ ਕੌਣ ਸੀ? ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਕਹਿੰਦੇ ਮੁੱਖ ਮੰਤਰੀ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤਤਕਾਲੀ ਜਥੇਦਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਕੋਲ 17 ਅਕਤੂਬਰ 2015 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਨਿੱਜੀ ਤੌਰ ਤੇ ਹਾਜ਼ਰ ਹੋਏ ਸੀ। ਕਹਿੰਦੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਕੋਲ 17 ਅਕਤੂਬਰ 2015 ਨੂੰ ਗਏ ਸੀਗੇ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਤੇ ਉਹਨਾਂ ਨੇ ਪਸ਼ਚਾਤਾਪ ਦੀ ਭਾਵਨਾ ਨਾਲ ਆਪਣੇ ਮਨ ਦੀ ਪੀੜਾ ਇੱਕ ਲਿਖਤੀ ਪੱਤਰ ਦੇ ਵਿੱਚ ਸਿੰਘ ਸਾਹਿਬ ਨੂੰ ਪੇਸ਼ ਕੀਤੀ ਸੀ। ਤੇ ਉਹ ਜਿਹੜਾ ਪੱਤਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਵੱਲੋਂ ਲਿਖਿਆ ਗਿਆ ਸੀ, ਉਹ ਪੱਤਰ ਵੀ ਨਾਲ ਨੱਥੀ ਕੀਤਾ ਗਿਆ ਹੈ ਤੇ ਉਸ ਪੱਤਰ ਦੇ ਵਿੱਚ ਕੀ ਲਿਖਿਆ ਹੋਇਆ ਇਹ ਵੀ ਜਨਤਕ ਹੋਇਆ ਹੈ, ਇਹ ਵੀ ਤੁਹਾਨੂੰ ਦੱਸਦੇ ਹਾਂ। ਸੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 17 ਅਕਤੂਬਰ 2015 ਨੂੰ ਜੋ ਪੱਤਰ ਲਿਖਿਆ ਸੀ, ਉਸ ਵਿੱਚ ਇਹ ਜ਼ਿਕਰ ਕੀਤਾ ਗਿਆ ਹੈ ਕਿ ਪਿਛਲੇ ਦਿਨੀ ਜੋ ਘਟਨਾਕ੍ਰਮ ਵਾਪਰਿਆ, ਮਤਲਬ 2015 ਦੇ ਵਿੱਚ ਜੋ ਘਟਨਾਕ੍ਰਮ ਵਾਪਰੇ ਬੇਅਦਬੀ ਦੇ, ਉਸ ਨੂੰ ਲੈ ਕੇ ਜ਼ਿਕਰ ਕੀਤਾ ਹੈ ਕਿ ਉਹ ਬੇਹੱਦ ਦੁਖਦਾਈ ਨੇ ਤੇ ਪੀੜਾ ਭਰੇ ਨੇ। ਇਸ ਨਾਲ ਪੰਜਾਬੀ ਸਮਾਜ, ਖਾਸ ਤੌਰ ਤੇ ਸਿੱਖ ਭਾਈਚਾਰੇ ਦੀ ਮਾਨਸਿਕਤਾ ਨੂੰ ਵੱਡੀ ਸੱਟ ਪਹੁੰਚੀ ਹੈ ਤੇ ਮਨਾਂ ਵਿੱਚ ਦਰਦ ਦਾ ਅਹਿਸਾਸ ਬੇਹੱਦ ਡੂੰਘਾ ਹੋਇਆ ਹੈ। ਕਹਿੰਦੇ ਅਣਕਿਆਸੀਆਂ ਘਟਨਾਵਾਂ ਨਵੇਂ ਰਸਤੇ ਅਖਤਿਆਰ ਕਰ ਰਹੀਆਂ ਨੇ ਜੋ ਹੋਰ ਵੀ ਜੋਖਮ ਭਰੇ ਬਣ ਸਕਦੇ ਨੇ। ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਚਿੱਠੀ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਪੰਜਾਬ ਦਾ ਪ੍ਰਸ਼ਾਸਨਿਕ ਮੁਖੀ ਹੋਣ ਕਾਰਨ ਮੈਨੂੰ ਵਾਪਰ ਰਹੇ ਅਜਿਹੇ ਅਣਕਿਆਸੀ ਘਟਨਾਕ੍ਰਮ ਦਾ ਅਹਿਸਾਸ ਹੈ। ਪਿਛਲੇ ਲੰਬੇ ਸਮੇਂ ਤੋਂ ਮੈਂ ਸੌਂਪੇ ਗਏ ਫਰਜ਼ਾਂ ਦੀ ਪਾਲਣਾ ਪੂਰੀ ਤਨਦੇਹੀ ਤੇ ਸ਼ਿੱਦਤ ਦੇ ਨਾਲ ਕਰਨ ਦਾ ਯਤਨ ਕੀਤਾ ਹੈ। ਮੈਂ ਆਪਣਾ ਸਮੁੱਚਾ ਜੀਵਨ ਸਿਦਕ ਤੇ ਧਾਰਮਿਕ ਮਾਨਤਾਵਾਂ ਦੇ ਅਨੁਸਾਰੀ ਹੋ ਕੇ ਬਤੀਤ ਕੀਤਾ ਹੈ। ਸਿਦਕ ਦਿਲੀ ਨਾਲ ਆਪਣੇ ਫਰਜ਼ਾਂ ਦੀ ਪਾਲਣਾ ਕਰਦਿਆਂ ਕਈ ਵਾਰ ਅਜਿਹਾ ਕੁਝ ਵਾਪਰ ਜਾਂਦਾ ਹੈ ਜੋ ਕਿਆਸ ਤੋਂ ਬਾਹਰ ਹੁੰਦਾ ਹੈ, ਮਤਲਬ ਸੋਚ ਤੋਂ ਬਾਹਰ ਹੁੰਦਾ ਹੈ, ਜੋ ਤੁਸੀਂ ਸੋਚਿਆ ਨਹੀਂ ਹੁੰਦਾ, ਜਿਸ ਨਾਲ ਤੁਹਾਡੇ ਮਨ ਨੂੰ ਗਹਿਰੀ ਪੀੜਾ ਚੋਂ ਗੁਜ਼ਰਨਾ ਪੈਂਦਾ ਹੈ ਤੇ ਤੁਸੀਂ ਆਤਮਿਕ ਤੌਰ ਤੇ ਝੰਜੋੜੇ ਜਾਂਦੇ ਹੋ। ਮਤਲਬ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਕਹਿਣਾ ਹੈ ਕਿ ਜੋ ਕੁਝ ਵੀ ਇਹ ਘਟਨਾਵਾਂ ਵਾਪਰੀਆਂ, ਉਸ ਤੋਂ ਮੈਂ ਇੱਕ ਤਰ੍ਹਾਂ ਦੇ ਨਾਲ ਝੰਜੋੜਿਆ ਗਿਆ ਵਾਂ। ਸੋ ਕਹਿੰਦੇ ਕਿ ਤੁਹਾਡੇ ਅੰਦਰ ਪਸ਼ਚਾਤਾਪ ਦੀਆਂ ਭਾਵਨਾਵਾਂ ਪ੍ਰਬਲ ਹੋ ਜਾਂਦੀਆਂ ਨੇ। ਇਸ ਸਮੇਂ ਮੈਂ ਅਜਿਹੀ ਅੰਤਰ ਮਨ ਦੀਆਂ ਪੀੜਾਂ ਤੋਂ ਗੁਜ਼ਰ ਰਿਹਾ ਹਾਂ। ਸੋ 2015 17 ਅਕਤੂਬਰ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਇਹਨਾਂ ਘਟਨਾਵਾਂ ਕਰਕੇ ਮੈਂ ਇੱਕ ਮੇਰੇ ਅੰਦਰ ਮਨ ਦੇ ਵਿੱਚ ਪੀੜਾਂ ਜਿਹੜੀਆਂ ਨੇ ਉੱਠ ਰਹੀਆਂ ਨੇ। ਅੱਗੇ ਚਿੱਠੀ 'ਚ ਕੀ ਲਿਖਿਆ ਇਸ ਬਾਰੇ ਵੀ ਜ਼ਰੂਰ ਤੁਹਾਨੂੰ ਦੱਸਦੇ ਹਾਂ ਕਿ ਕਾਲਰ ਆਪਣੇ ਨਾਲ ਜੁੜ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਮੈਡਮ ਜੀ, ਮੈਂ ਅੰਮ੍ਰਿਤਸਰ ਸਾਹਿਬ ਤੋਂ ਬੋਲ ਰਿਹਾ।
ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਡਮ ਜੀ, ਕਹਿਣਾ ਕੁਛ ਕਹਿਣ ਜੋਗ ਨੂੰ ਵੈਸੇ ਤਾਂ ਇਹਨਾਂ ਨੇ ਛੱਡਿਆ ਹੀ ਨਹੀਂ ਆ। ਠੀਕ ਹੈ ਜੀ, ਪਰ ਜਿਸ ਤਰ੍ਹਾਂ ਇਹ ਅੱਧੋ ਪਾਟੀ ਹੋ ਗਏ ਆ,
ਜੀ, ਬਿਲਕੁਲ, ਹਾਂ,
ਠੀਕ ਹੈ ਜੀ, ਇਹ ਪੰਜਾਬ ਦੇ ਵਿੱਚ ਦੱਸੋ ਵੀ ਪੰਜਾਬ ਦੇ ਬਾਕੀ ਜਿਹੜੇ ਧਰਮ ਸੰਸਥਾਨ ਆ ਜਾਂ ਕੁਝ ਹੋਰ ਕਮੇਟੀਆਂ ਨੇ ਜਾਂ ਕੋਈ ਜਥੇਬੰਦੀਆਂ ਨੇ, ਉਹਨਾਂ ਦਾ ਕੀ ਖਿਆਲ ਰੱਖਣਗੇ ਜੇ ਉਹ ਕਮੇਟੀ ਅੱਡੋ ਪਾਟੀ ਰਹੀ ਤੇ?
ਬਿਲਕੁਲ।
ਇਹਨਾਂ ਨੂੰ ਇਹ ਤਾਂ ਚਾਹੀਦਾ ਵਾ ਸਾਰਿਆਂ ਨੂੰ ਇੱਕ ਕਰਨੀ ਤਾਂ ਇਹਨਾਂ ਨੇ ਹੈ ਨਹੀਂ, ਇਹ ਗੱਲ ਜਿਹੜੀ ਅਸੀਂ ਕਹਿਣੀ ਉਹ ਕਰਨੀ ਮੰਨਣੀ ਨਹੀਂ ਆ, ਕਿ ਇਕੱਠੇ ਹੋ ਕੇ ਜਥੇਬੰਦੀਆਂ ਵੀ ਇਕੱਠੀਆਂ ਕਰਨ ਸਾਰੀਆਂ ਜਿੰਨੀਆਂ ਵੀ ਪੰਜਾਬ ਦੀਆਂ ਨੇ, ਇਹ ਵੀ ਇਕੱਠੇ ਹੋਣ।
ਜੀ।
ਸਭ ਤੋਂ ਪਹਿਲਾਂ ਤੇ ਬੇਅਦਬੀ ਵਾਲਾ ਤੇ ਸਰਸੇ ਵਾਲੇ ਦੀ ਮਾਫੀ ਜਿਹੜਾ ਉਹ ਸੈਟਿੰਗ ਕਰਨ, ਤੇ ਜਿਹੜੀ ਉਹਨੇ ਹਰਕਤ ਕੀਤੀ ਹੈ ਸਰਸੇ ਵਾਲੇ ਨੇ, ਉਹਦੀ ਸਜ਼ਾ ਉਹਨੂੰ ਦਿਵਾਉਣ ਤੇ ਫਿਰ ਅਗਲੇ ਮਸਲੇ ਵੱਲ ਤੁਰਨ।
ਬਿਲਕੁਲ ਬਿਲਕੁਲ।
ਜੇ ਇਹ ਆਪ ਹੀ ਅੱਡੋ ਪੱਟੀ ਰਹਿਣਗੇ ਨਾ, ਤੇ ਦੂਜਿਆਂ ਨੇ ਜਿਹੜੀਆਂ ਹੋਰ ਜਥੇਬੰਦੀਆਂ ਨੇ, ਜਿਸ ਤਰ੍ਹਾਂ ਨਜਾਇਜ਼ ਸਰਸਰੀ ਤੇ ਕਰਤਾ ਜਾਂ ਹੋਰ ਕਿਸੇ ਨੇ ਕਰਤਾ, ਉਹਨਾਂ ਨੇ ਫਾਇਦਾ ਹੀ ਲੈਣਾ ਵਾ, ਉਹਨਾਂ ਨੇ ਨਾਲ ਨਹੀਂ ਹੋਣਾ।
ਬਿਲਕੁਲ ਜੀ, ਬਿਲਕੁਲ।
ਜਦ ਤੱਕ ਇਹ ਸਾਰੇ ਇਕੱਠੇ ਨਾ ਹੋਏ, ਇਹ ਸਾਰੀਆਂ ਜਥੇਬੰਦੀਆਂ ਇਕੱਠੀਆਂ ਕਰਨ, ਜਿੰਨੀਆਂ ਵੀ ਬਣੀਆਂ ਨੇ ਪੰਜਾਬ ਦੀਆਂ, ਜਿਹਨੂੰ ਮਰਜ਼ੀ ਵੋਟਾਂ ਪਾ ਕੇ ਮੋਹਰੀ ਬਣਾ ਲੈਣ। ਜ਼ਰੂਰੀ ਨਹੀਂ ਕਿ ਸੁਖਬੀਰ ਨੂੰ ਬਣਾਉਣਾ ਵਾ, ਵੋਟਾਂ ਪਾ ਕੇ ਆਪਾਂ ਮੋਹਰੀ ਬਣਾ ਲੈਣ ਵੀ ਸਾਡਾ ਅੱਜ ਤੋਂ ਆਹ ਜਥੇਦਾਰ ਆ।
ਜੀ।
ਉਹ ਜਥੇਦਾਰ ਦੀ ਹੈ ਸਾਰੇ ਚੱਲਣ।
ਜੀ ਬਿਲਕੁਲ।
ਜੇ ਇਹ ਤਾਂ ਮਸਲੇ ਹੱਲ ਹੋਣੇ ਆ, ਜੇ ਇਸ ਤਰ੍ਹਾਂ ਹੁੰਦਾ ਰਿਹਾ ਤੇ ਇਹ ਸਿੱਖ ਕੌਮ ਦੀ ਬੇਅਦਬੀ ਹੁੰਦੀ ਹੀ ਰਹਿਣੀ ਹੈ।
ਬਿਲਕੁਲ ਜੀ, ਬਿਲਕੁਲ।
ਇਹ ਨਵਾਬ ਕਪੂਰ ਸਿੰਘ ਨੇ ਇੱਕ ਜੰਗ ਜਿੱਤਣ ਵਾਸਤੇ ਕੀਤਾ ਸੀ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਥੱਲੇ ਇਕੱਠਿਆਂ ਜਥੇਦਾਰ। ਇਹ ਉਸ ਤਰ੍ਹਾਂ ਜਿਸ ਤਰ੍ਹਾਂ ਜੇ ਉਸ ਤਰ੍ਹਾਂ ਇਕੱਠੇ ਨਾ ਹੋਣਗੇ ਨਾ, ਤੇ ਇਹਨਾਂ ਕੋਲ ਜੰਗ ਜਿੱਤੀ ਨਹੀਂ ਜਾਣੀ ਪੰਜਾਬ ਦੀ।
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਇਹੋ ਹੀ ਸਾਡੀ ਮਿਹਰਬਾਨੀ।
ਜੀ, ਬਹੁਤ ਸ਼ੁਕਰੀਆ ਜੀ। ਸੋ ਕਾਲਰ ਸਾਡੇ ਨਾਲ ਅੰਮ੍ਰਿਤਸਰ ਤੋਂ ਜੁੜੇ ਹੋਏ ਸੀ, ਕਹਿੰਦੇ ਕਿ ਇੱਕੋ ਛਤਰ ਛਾਇਆ ਹੇਠ ਇਕੱਠੇ ਹੋਣਾ ਪੈਣਾ ਇਹਨਾਂ ਨੂੰ, ਨਹੀਂ ਤਾਂ ਫਿਰ ਅਜਿਹੀ ਦੁਵਿਧਾ ਬਣੀ ਰਹੇਗੀ। ਤੇ ਰਾਮ ਰਹੀਮ ਨੂੰ ਵੀ ਮਾਫੀ ਜਿਹੜੀ ਹੈ ਦਿੱਤੀ ਸੀ ਤੇ ਉਸ ਦੀ ਸਜ਼ਾ ਹੁਣ ਜ਼ਰੂਰ ਦਿਵਾਉਣੀ ਚਾਹੀਦੀ ਹੈ। ਇੱਕ ਹੋਰ ਕਾਲਰ ਆਪਣੇ ਨਾਲ ਜੁੜ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹੈਲੋ, ਮੈਂ ਸੁਰਜੀਤ ਬੋਲਦਾ ਮਾਣੂਕੇ ਤੋਂ।
ਜੀ ਮਾਣੂਕੇ, ਹਾਂਜੀ ਸੁਰਜੀਤ ਜੀ।
ਹਾਂਜੀ ਮੈਡਮ, ਜਿਹੜੀ ਗੱਲ ਆ ਨਾ ਵੀ ਅਕਾਲ ਤਖਤ ਦੇ ਉੱਤੇ ਜਿਹੜਾ ਅੱਜ ਫੈਸਲਾ ਹੋ ਰਿਹਾ, ਜਾਣੀ ਵਜ੍ਹਾ ਨਾਲ ਜਿੱਦੇ ਵੀ ਹੋਣਾ ਸਿੰਘ ਸਾਹਿਬਾਨਾਂ ਨੇ ਕਰਨਾ ਹੈ।
ਜੀ।
ਪਹਿਲੀ ਗੱਲ ਤਾਂ ਉਹਨਾਂ ਨੂੰ ਇਹ ਚਾਹੀਦਾ ਜਿਹੜਾ ਪੁਰਾਣੇ ਸਿੰਘ ਸਾਹਿਬਾਨ ਜਿਨ੍ਹਾਂ ਨੇ ਮਾਫੀ ਦਿੱਤੀ ਹੈ, ਉਹਨਾਂ ਨੂੰ ਸੱਦਿਆ ਜਾਵੇ ਉੱਥੇ।
ਬਿਲਕੁਲ ਬਿਲਕੁਲ।
ਮੀਡੀਆ ਦੇ ਵਿੱਚ ਸੱਦਿਆ ਜਾਵੇ ਤੇ ਉਹਨਾਂ ਤੋਂ ਪੁੱਛਿਆ ਜਾਵੇ ਵੀ ਤੁਹਾਨੂੰ ਇਹ ਗੱਲ ਸੱਚ ਹੈ ਕਿ ਝੂਠ ਹੈ, ਤੁਸੀਂ ਦੱਸੋ ਇੱਥੇ।
ਜੀ ਬਿਲਕੁਲ ਜੀ।
ਉਹ ਗੱਲ ਦੱਸਣ ਫੇਰ ਪਤਾ ਲੱਗਦਾ। ਤੇ ਐਵੇਂ ਹੁਣ ਜਿੱਦਾਂ ਇਹਦਾ ਫਰਜ਼ੀ ਕੰਮ ਹੈ, ਫਿਰ ਸਿੰਘ ਸਾਹਿਬ ਸਾਡੇ ਹੈ ਨਹੀਂ ਗੇ, ਇਹ ਮੂੰਹ ਕਾਲਾ ਨਾ ਕਰਾਉਣ ਤੇ ਇਹ ਜ਼ਿਆਦਾ ਕਹਿੰਦੇ ਨੇ ਵੀ ਸਾਨੂੰ ਧੱਕਾ, ਤੇ ਜਾਂ ਅਸੀਂ ਤਾਂ ਕਰਨਾ ਤਾਂ ਐਂ ਕਰਨਾ ਫੈਸਲਾ। ਫੇਰ ਉਸ ਸਰਪੰਚ ਦੀ, ਉਸ ਪੰਚਾਇਤ ਦੀ ਟੌਰ ਆ ਜਿਹੜੀ ਐ ਰਾਜੀਨਾਮਾ। ਸਾਡੇ ਇੱਕ ਮਜ਼੍ਹਬੀ ਸਿੱਖ ਸਰਪੰਚ ਸੀਗਾ ਤੇ ਉਹਨੇ ਜਿਹਦਾ ਵੀ ਸੀ ਨਾ, ਤੇ ਉਹਨਾਂ ਦੇ ਵਿਹੜੇ ਦੇ ਵਿੱਚੋਂ ਵੀ ਜਾਂਦੇ ਸੀਗੇ ਮਜ਼੍ਹਬੀ ਸਿੱਖ, ਤੇ ਜੇ ਕੋਈ ਕੰਮ ਸੀਗਾ ਉਹ ਗੁੱਸੇ ਵੀ ਸੀ ਵੀ ਸਾਡਾ ਉਹ ਭਰਪੇ ਜੋਗੇ ਸਾਡੇ ਨਾਲ ਨਹੀਂ।
ਜੀ, ਜੀ।
ਇਹ ਜ਼ਿਮੀਂਦਾਰਾਂ ਦੇ ਹੱਕ 'ਚ ਬੋਲਦਾ। ਉਹਨੇ ਗੱਲ ਸੱਚੀ ਕੀਤੀ ਸੀ, ਕੋਈ ਰਾਜੀ ਰਵੇ ਤੇ ਕੋਈ ਗੁੱਸੇ ਰਵੇ, ਤੇ ਦੂਰੀ ਏੜ ਵੀ ਸਰਪੰਚ ਬਣਿਆ।
ਜੀ।
ਹਾਂਜੀ।
ਠੀਕ ਹੈ ਜੀ। ਜੀ। ਸੋ ਸੁਰਜੀਤ ਜੀ, ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਵਾਸਤੇ। ਮਾਨਕਿਆਂ ਤੋਂ ਸੁਰਜੀਤ ਸਿੰਘ ਆਪਣੇ ਨਾਲ ਜੁੜੇ ਹੋਏ ਸੀ। ਉਹਨਾਂ ਦਾ ਕਹਿਣਾ ਸੀ ਕਿ ਜਿਹੜੇ ਸਿੰਘ ਸਾਹਿਬਾਨਾਂ ਨੇ ਉਦੋਂ ਮਾਫੀ ਦਿੱਤੀ ਸੀ, ਉਹਨਾਂ ਤੋਂ ਵੀ ਪੁੱਛਗਿੱਛ ਹੋਣੀ ਚਾਹੀਦੀ ਹੈ ਕਿ ਭਾਈ ਮਾਫੀ ਕਿਉਂ ਦੇ ਦਿੱਤੀ। ਸੋ ਇਹ ਬਹੁਤ ਵਧੀਆ ਗੱਲ ਇਹਨਾਂ ਨੇ ਕਹੀ ਹੈ ਕਿ ਤਤਕਾਲੀ ਸਿੰਘ ਸਾਹਿਬਾਨਾਂ ਨੂੰ ਵੀ ਜ਼ਰੂਰ ਸੰਮਨ ਜਿਹੜੇ ਨੇ ਉਹ ਜਾਰੀ ਹੋਣੇ ਚਾਹੀਦੇ ਨੇ, ਤਲਬ ਕੀਤਾ ਜਾਣਾ ਚਾਹੀਦਾ ਹੈ ਤੇ ਉਹਨਾਂ ਨੂੰ ਵੀ ਪੇਸ਼ ਹੋਣ ਦੇ ਹੁਕਮ ਹੋਣੇ ਚਾਹੀਦੇ ਨੇ। ਸੋ ਚਿੱਠੀ ਕੀ ਸੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ, ਉਸ ਦਾ ਜ਼ਿਕਰ ਜਲਦੀ ਜਲਦੀ ਕਰ ਲੈਂਦੇ ਹਾਂ। ਤੇ ਉਹਨਾਂ ਨੇ ਕਿਹਾ ਕਿ ਦੁਖਦਾਈ ਘਟਨਾਵਾਂ ਵਾਪਰੀਆਂ ਨੇ ਤੇ ਮੈਨੂੰ ਧੁਰ ਅੰਦਰ ਤੋਂ ਝੰਜੋੜ ਕੇ ਰੱਖ ਦਿੱਤਾ ਹੈ। ਤੇ ਇਸ ਕਰਕੇ ਉਹ ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੁੰਦੇ ਨੇ ਤੇ ਅਰਦਾਸ ਕਰਦੇ ਨੇ ਕਿ ਵਾਹਿਗੁਰੂ ਉਹਨਾਂ ਨੂੰ ਬਲ ਬਖਸ਼ਣ ਤੇ ਮਿਹਰ ਕਰਨ। ਸੋ ਇਸੇ ਚਿੱਠੀ ਦਾ ਹਵਾਲਾ ਦਿੰਦਿਆਂ ਹੋਇਆਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਿਹਾ ਹੈ, ਕਹਿੰਦੇ ਕਿ ਉਦੋਂ ਦੀਆਂ ਜਿਹੜੀਆਂ ਅਣਕਿਆਸੀਆਂ ਘਟਨਾਵਾਂ ਵਾਪਰੀਆਂ ਸੀ, ਉਸ ਦਾ ਭਾਰੀ ਬੋਝ ਸੀਗਾ ਤਤਕਾਲੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਮਨ ਦੇ ਉੱਤੇ। ਤੇ ਕਹਿੰਦੇ ਕਿ ਹੁਣ ਜੋ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਲਿਖਿਆ ਹੈ, ਕਹਿੰਦੇ ਸ੍ਰੀ ਅਕਾਲ ਤਖਤ ਸਾਹਿਬ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ, ਸਮਰੱਥ ਗੁਰੂ ਜਾਨੀ ਜਾਨ ਹੈ। ਤਰਕ ਤੇ ਦਲੀਲਾਂ ਉੱਥੇ ਹੁੰਦੀਆਂ ਨੇ ਜਿੱਥੇ ਕਿਸੇ ਨੂੰ ਸਮਝਾਉਣ ਦੀ ਲੋੜ ਹੋਵੇ ਜਾਂ ਕੁਝ ਲੁਕਾਉਣ ਦੀ ਮਨਸ਼ਾ ਹੋਵੇ। ਦਾਸ ਗੁਰੂ ਦਾ ਕਹਿੰਦੇ ਨਿਮਾਣਾ ਸੇਵਕ ਹੈ, ਹਮੇਸ਼ਾ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਿਹਾ ਹੈ। ਤੇ ਉਹਨਾਂ ਕਿਹਾ ਕਿ ਮੈਂ ਬਿਨਾਂ ਕਿਸੇ ਸਵਾਲ ਜਵਾਬ ਦੇ ਸੱਚੇ ਦਿਲੋਂ ਵਾਹਿਗੁਰੂ ਅੱਗੇ ਜੋਦੜੀ ਕਰ ਰਿਹਾ ਹਾਂ। ਜੋ ਵੀ ਸਾਡੇ ਖਿਲਾਫ ਲਿਖ ਕੇ ਦਿੱਤਾ ਗਿਆ ਹੈ, ਦਾਸ ਉਸ ਵਾਸਤੇ ਗੁਰੂ ਦੇ ਮਹਾਨ ਤਖਤ ਤੇ ਹਾਜ਼ਰ ਹੋ ਕੇ ਗੁਰੂ ਸਾਹਿਬ ਤੇ ਗੁਰੂ ਪੰਥ ਪਾਸੋਂ ਬਿਨਾਂ ਸ਼ਰਤ ਖਿਮਾ ਯਾਚਨਾ ਕਰਦਾ ਹੈ। ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਦਾਸ ਸਾਰੀਆਂ ਭੁੱਲਾਂ ਨੂੰ ਆਪਣੀ ਝੋਲੀ ਦੇ ਵਿੱਚ ਪਾਉਂਦਾ ਹੈ, ਚਾਹੇ ਭੁੱਲਾਂ ਪਾਰਟੀ ਕੋਲੋਂ ਹੋਈਆਂ ਸੀ, ਭਾਵੇਂ ਸਰਕਾਰ ਕੋਲੋਂ ਹੋਈਆਂ ਸੀ। ਦਾਸ ਚੇਤ ਅਚੇਤ ਦੇ ਵਿੱਚ ਹੋਈਆਂ ਇਹਨਾਂ ਸਾਰੀਆਂ ਭੁੱਲਾਂ ਚੁੱਕਾਂ ਲਈ ਖਿਮਾ ਦਾ ਯਾਚਕ ਹੈ। ਕਹਿੰਦੇ ਜਾਣੇ ਅਣਜਾਣੇ ਦੇ ਵਿੱਚ ਹੋਈਆਂ ਸਾਰੀਆਂ ਜਿਹੜੀਆਂ ਭੁੱਲਾਂ ਸੀ, ਉਸ ਦੀ ਮੈਂ ਮਾਫੀ ਮੰਗਦਾ। ਸੋ ਜਾਣੇ ਅਣਜਾਣੇ ਕਹਿ ਦਿੱਤਾ ਉਹਨਾਂ ਨੇ। ਕਹਿੰਦੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਗੁਰਮਤਿ ਪਰੰਪਰਾਵਾਂ ਅਨੁਸਾਰ ਜਾਰੀ ਕੀਤੇ ਹਰ ਹੁਕਮ ਨੂੰ ਦਾਸ ਤੇ ਮੇਰੇ ਸਾਥੀ ਖਿੜੇ ਮੱਥੇ ਪ੍ਰਵਾਨ ਕਰਨਗੇ ਤੇ ਅਰਦਾਸ ਹੈ ਕਿ ਅਕਾਲ ਪੁਰਖ ਪੰਥ ਤੇ ਪੰਜਾਬ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਸੁਖਬੀਰ ਬਾਦਲ ਹੋਰਾਂ ਨੇ ਕਹਿ ਦਿੱਤਾ ਹੈ ਕਿ ਭਾਵੇਂ ਪਾਰਟੀ ਤੋਂ ਭੁੱਲਾਂ ਹੋਈਆਂ ਸੀ, ਭਾਵੇਂ ਸਰਕਾਰ ਤੋਂ ਹੋਈਆਂ ਸੀ, ਉਸ ਦੀ ਅਸੀਂ ਮਾਫੀ ਮੰਗਦੇ ਹਾਂ। ਨਾਲ ਹੀ ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਆਪਣਾ ਸਪਸ਼ਟੀਕਰਨ ਜਿਹੜਾ ਹੈ ਉਹ ਦੇ ਦਿੱਤਾ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਸਪਸ਼ਟੀਕਰਨ ਮੰਗਿਆ ਗਿਆ ਸੀ ਕਿ ਤੁਸੀਂ 90 ਲੱਖ ਦੇ ਇਸ਼ਤਿਹਾਰ ਕਿਉਂ ਲਗਾਏ ਸੀ। 90 ਲੱਖ ਦੇ ਇਸ਼ਤਿਹਾਰ ਲੱਗੇ ਸੀ ਜਦੋਂ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ ਸੀ ਤੇ ਉਸ ਦੇ ਵਿੱਚ ਸਪਸ਼ਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਲੋਕਾਂ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਇਹ ਮਾਫੀ ਰਾਮ ਰਹੀਮ ਨੂੰ ਜਿਹੜੀ ਦਿੱਤੀ ਗਈ ਹੈ ਕਿਉਂ ਦਿੱਤੀ ਗਈ ਹੈ ਤੇ ਵਾਜਬ ਕਿੰਨੀ ਕੁ ਹੈ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਚਿੱਠੀ ਲਿਖੀ ਹੈ, ਉਸ ਚਿੱਠੀ ਦੇ ਵਿੱਚ ਲਿਖਿਆ ਗਿਆ ਹੈ ਕਿ ਦਫ਼ਤਰ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਦੇ ਪੱਤਰ ਨੰਬਰ ਲਿਖਿਆ ਗਿਆ, ਅੱਗੇ ਫਿਰ ਮਿਤੀ ਲਿਖੀ ਗਈ ਹੈ। ਕਹਿੰਦੇ ਕਿ ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਾਸੋਂ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਦੀ ਮਾਫੀ ਦੇ ਮਸਲੇ ਸੰਬੰਧੀ ਇਸ਼ਤਿਹਾਰ ਬਾਰੇ ਸਪਸ਼ਟੀਕਰਨ ਮੰਗਿਆ ਗਿਆ ਤੇ ਉਸੇ ਦੇ ਸੰਬੰਧ ਵਿੱਚ ਦੱਸਿਆ ਜਾ ਰਿਹਾ ਹੈ ਕਿ 24 ਸਤੰਬਰ 2015 ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨਾਂ ਦੀ ਹੋਈ ਇਕੱਤਰਤਾ 'ਚ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਦੇ ਮਾਮਲੇ 'ਚ ਗੁਰਮਤਾ ਕੀਤਾ ਗਿਆ ਸੀ, ਜਿਸ ਮਗਰੋਂ SGPC ਦੇ ਤਤਕਾਲੀ ਪ੍ਰਧਾਨ, ਕਹਿੰਦੇ ਉਸ ਸਮੇਂ ਦੇ ਤਤਕਾਲੀ ਪ੍ਰਧਾਨ, ਮਤਲਬ ਜੋ SGPC ਦੇ ਉਦੋਂ ਤਤਕਾਲੀ ਪ੍ਰਧਾਨ ਸੀ ਜਥੇਦਾਰ ਅਵਤਾਰ ਸਿੰਘ ਦੇ ਹੁਕਮ ਤੇ ਮੁੱਖ ਸਕੱਤਰ ਹਰਚਰਨ ਸਿੰਘ ਦੇ ਵੱਲੋਂ ਇਸ਼ਤਿਹਾਰ ਲਗਾਏ ਗਏ ਸੀ। ਸ਼੍ਰੋਮਣੀ ਕਮੇਟੀ ਨੇ ਪੱਲਾ ਇੱਕ ਤਰੀਕੇ ਨਾਲ ਝਾੜ ਦਿੱਤਾ ਹੈ, ਕਹਿ ਦਿੱਤਾ ਹੈ ਕਿ ਉਸ ਵੇਲੇ ਦੇ ਜਿਹੜੇ ਜਥੇਦਾਰ ਸੀਗੇ, ਪ੍ਰਧਾਨ ਸੀਗੇ ਜਥੇਦਾਰ, ਉਹਨਾਂ ਦੇ ਵੱਲੋਂ, ਅਵਤਾਰ ਸਿੰਘ ਹਰਾਂ ਦੇ ਵੱਲੋਂ ਮੁੱਖ ਸਕੱਤਰ ਹਰਚਰਨ ਸਿੰਘ ਨੂੰ ਹੁਕਮ ਦਿੱਤੇ ਗਏ ਤੇ ਇਸ਼ਤਿਹਾਰ ਜਾਰੀ ਕਰਵਾਏ ਗਏ। ਕਹਿੰਦੇ ਇਹ ਇਸ਼ਤਿਹਾਰ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਤੇ ਆਦੇਸ਼ ਦੇ ਸਤਿਕਾਰ, ਬੇਅਦਬੀਆਂ ਸੰਬੰਧੀ ਪਸ਼ਚਾਤਾਪ ਵਜੋਂ ਗੁਰਦੁਆਰਾ ਕਮੇਟੀਆਂ ਤੇ ਸਭਾ ਸੁਸਾਇਟੀਆਂ ਨੂੰ ਸ੍ਰੀ ਅਖੰਡ ਪਾਠ ਸਾਹਿਬ ਕਰਵਾਉਣ ਦੀ ਅਪੀਲ, ਬੇਅਦਬੀ ਦੀਆਂ ਘਟਨਾਵਾਂ ਪ੍ਰਤੀ ਸੁਚੇਤ ਰਹਿਣ ਤੇ ਗੁਰੂ ਘਰਾਂ ਅੰਦਰ ਪਹਿਰੇਦਾਰੀ ਯਕੀਨੀ ਬਣਾਉਣ ਦੀ ਅਪੀਲ ਦੇ ਨਾਲ ਸੰਬੰਧਿਤ ਸਨ। SGPC ਨੇ ਉਸ ਵੇਲੇ ਦੇ ਤਤਕਾਲੀ ਪ੍ਰਧਾਨ SGPC ਦੇ ਜਥੇਦਾਰ ਅਵਤਾਰ ਸਿੰਘ ਹੋਰਾਂ ਦਾ ਜ਼ਿਕਰ ਕਰ ਦਿੱਤਾ ਹੈ ਤੇ ਕਹਿੰਦੇ ਇਹਨਾਂ ਇਸ਼ਤਿਹਾਰਾਂ ਦੇ ਵਿੱਚ ਇਹ ਦੱਸਿਆ ਗਿਆ ਸੀ ਗੁਰਦੁਆਰਿਆਂ ਨੂੰ ਤੇ ਸਭਾ ਕਮੇਟੀਆਂ ਨੂੰ ਕਿ ਭਾਈ ਜਦੋਂ ਅਖੰਡ ਪਾਠ ਵਗੈਰਾ ਕਰਾਉਂਦੇ ਹੋ ਤਾਂ ਬੇਅਦਬੀਆਂ ਦੀਆਂ ਘਟਨਾਵਾਂ ਤੋਂ ਪ੍ਰਤੀ ਸੁਚੇਤ ਰਹਿਣ ਦੀ ਬਹੁਤ ਲੋੜ ਹੈ। ਸੋ ਇੱਕ ਕਾਲਰ ਸਾਡੇ ਨਾਲ ਜੁੜੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਡਮ ਜੀ, ਵੀ ਨਹੀਂ ਇਹਨਾਂ ਨੂੰ ਮਾਫ ਕੀਤਾ ਜਾਣਾ ਚਾਹੀਦਾ ਬਾਦਲ ਪਰਿਵਾਰ ਨੂੰ। ਇਹਨਾਂ ਨੇ ਬਹੁਤ ਗੁਰੂ ਘਰ ਨਾਲ ਕਰ ਦਿੱਤਾ ਹੈ। ਸੱਚੇ ਸੌਦਿਆਂ ਨੂੰ ਵੀ ਮਾਫੀ ਦਿੱਤੀ, ਕਈ ਕੁਛ ਉਹਨਾਂ ਦਾ ਉਹ ਕੀਤਾ ਗਿਆ।
ਜੀ।
ਇਹਨਾਂ ਨੂੰ ਨਹੀਂ ਮਾਫੀ ਦਿੱਤੀ ਜਾਣੀ ਚਾਹੀਦੀ। ਧੰਨਵਾਦ।
ਜੀ, ਬਹੁਤ ਸ਼ੁਕਰੀਆ। ਸੋ ਕਾਲਰ ਸਾਡੇ ਨਾਲ ਜੁੜੇ ਹੋਏ ਸੀ ਜਿਨ੍ਹਾਂ ਦਾ ਕਹਿਣਾ ਕਿ ਮਾਫੀ ਬਿਲਕੁਲ ਨਹੀਂ ਮਿਲਣੀ ਚਾਹੀਦੀ ਬਾਦਲ ਪਰਿਵਾਰ ਨੂੰ, ਕਿਉਂਕਿ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਨੇ। ਸੋ ਕਮੈਂਟ ਵੀ ਸਾਨੂੰ ਆ ਰਹੇ ਨੇ। ਹਰਭਜਨ ਕੌਰ ਜੀ ਦਾ ਲਿਖਣਾ ਹੈ ਕਿ ਬਹੁਤ ਵਧੀਆ ਗੱਲ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਾ ਕੇ ਹੁਣ ਮਾਫੀ ਮੰਗਦਿਆਂ ਸ਼ਰਮ ਆਉਣੀ ਚਾਹੀਦੀ ਹੈ। ਸੋ ਸਿੱਖ ਕੌਮ ਦੇ ਮਨ ਦੇ ਵਿੱਚ ਬਹੁਤ ਰੋਸ ਹੈ। ਇੱਕ ਮੈਂ ਹੋਰ ਗੁਜ਼ਾਰਿਸ਼ ਕਰਾਂਗੀ ਕਿ ਜਦੋਂ ਤੁਸੀਂ ਫੋਨ ਕਰਦੇ ਹੋ ਤੇ ਵਿੱਚ ਜਦੋਂ ਫੋਨ ਬਿਜ਼ੀ ਆਉਂਦਾ ਹੈ ਤਾਂ ਤੁਸੀਂ ਕਿਰਪਾ ਕਰਕੇ ਥੋੜਾ ਜਿਹਾ ਇੰਤਜ਼ਾਰ ਕਰਕੇ ਦੁਬਾਰਾ ਵੀ ਸਾਨੂੰ ਕਾਲ ਕਰ ਸਕਦੇ ਹੋ। ਤੁਹਾਡੀ ਕਾਲ ਜ਼ਰੂਰ ਅਟੈਂਡ ਕੀਤੀ ਜਾਵੇਗੀ ਤੇ ਉਸ ਦਾ ਜਵਾਬ ਵੀ ਜ਼ਰੂਰ ਦਿੱਤਾ ਜਾਵੇਗਾ। ਸੋ ਅੱਜ ਦੇ ਪ੍ਰੋਗਰਾਮ ਦਾ ਸਮਾਂ ਹੋ ਗਿਆ ਹੈ। ਤੁਹਾਨੂੰ ਅੱਜ ਦੇ ਪ੍ਰੋਗਰਾਮ ਦੇ ਵਿੱਚ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਨਵੀਂ ਕੋਰ ਕਮੇਟੀ ਬਣਾ ਲਈ ਤੇ ਸੁਖਬੀਰ ਸਿੰਘ ਬਾਦਲ ਤੇ SGPC ਨੇ ਜੋ ਚਿੱਠੀ, ਜੋ ਸਪਸ਼ਟੀਕਰਨ ਸ੍ਰੀ ਅਕਾਲ ਤਖਤ ਨੂੰ ਸੌਂਪਿਆ ਸੀ, ਉਸ ਵਿੱਚ ਅਸਲ 'ਚ ਲਿਖਿਆ ਕੀ ਹੋਇਆ। ਹੁਣ ਸ੍ਰੀ ਅਕਾਲ ਤਖਤ ਦੇ ਹੁਕਮਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨਾਂ ਵੱਲੋਂ, ਸਾਰੇ ਜਿਹੜੇ ਪੰਜ ਤਖਤ ਨੇ, ਪੰਜ ਤਖਤਾਂ ਦੇ ਜਥੇਦਾਰਾਂ ਦੇ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਜਾਵੇਗੀ, ਫਿਰ ਉਸ ਵਿੱਚ ਫੈਸਲਾ ਲਿਆ ਜਾਵੇਗਾ, ਫਿਰ ਧਾਰਮਿਕ ਸਜ਼ਾ ਸੁਖਬੀਰ ਬਾਦਲ ਨੂੰ ਲਗਾਈ ਜਾਵੇਗੀ, ਇਹ ਵੀ ਸਪਸ਼ਟ ਹੋ ਗਿਆ। ਸੋ ਇੰਤਜ਼ਾਰ ਹੈ ਹੁਣ ਕੀ ਫੈਸਲਾ ਆਉਂਦਾ ਹੈ ਤੇ ਅੱਗੇ ਹੋਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੀ ਕਲੇਸ਼ ਵੇਖਣ ਨੂੰ ਬਾਕੀ ਰਹਿ ਜਾਂਦਾ ਹੈ, ਇਸ ਦੇ ਉੱਤੇ ਜ਼ਰੂਰ ਨਜ਼ਰਾਂ ਬਣੀਆਂ ਹੋਈਆਂ ਨੇ। ਤੁਸੀਂ ਸਾਡੇ ਨਾਲ ਰੋਜ਼ਾਨਾ ਇਸੇ ਤਰੀਕੇ ਨਾਲ ਜੁੜੇ ਰਿਹਾ ਕਰੋ ਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਦੇ ਰਿਹਾ ਕਰੋ। ਅੱਜ ਲਈ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।